ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚਾਰ ਹਲਕਿਆਂ ਤੋਂ ਜਿਹੜੀਆਂ ਵਿਧਾਇਕਾਂ ਦੀਆਂ ਸੀਟਾਂ ਖਾਲੀ ਹੋ ਚੁੱਕੀਆਂ ਨੇ, ਕਿਉਂਕਿ ਇਹ ਵਿਧਾਇਕ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਐਲਾਨ ਚੋਣ ਕਮਿਸ਼ਨ ਵੱਲੋਂ ਕਿਸੇ ਵੀ ਸਮੇਂ ਹੋ ਸਕਦਾ ਹੈ। ਇਸ ਲਈ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਉੱਤੇ ਮੰਥਨ ਕਰ ਰਹੀਆਂ ਨੇ ਕਿ ਕਿਹੜੇ ਇਲਾਕੇ ਦੇ ਵਿੱਚੋਂ ਕਿਹੜਾ ਉਮੀਦਵਾਰ ਜਿਹੜਾ ਹੈ ਜਿਮਨੀ ਚੋਣਾਂ ਦੇ ਵਿੱਚ ਖੜਾ ਕੀਤਾ ਜਾਵੇ। ਦੂਸਰੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਬਰਨਾਲਾ, ਗਿੱਦੜਬਾਹਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੇ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜਾਂ ਦੀ ਡਿਊਟੀ ਲਗਾ ਦਿੱਤੀ ਹੈ ਅਤੇ ਉਮੀਦਵਾਰਾਂ ਦੀ ਭਾਲ ਕਰ ਰਹੀ ਹੈ ਆਮ ਆਦਮੀ ਪਾਰਟੀ, ਕਿਉਂਕਿ ਇੱਕ ਜਿਮਨੀ ਚੋਣ ਤਾਂ ਜਿੱਤ ਚੁੱਕੀ ਹੈ ਹਲਕਾ ਜਲੰਧਰ ਵੈਸਟ ਤੋਂ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਹੌਸਲੇ ਬੁਲੰਦ ਨੇ। ਜੇ ਗੱਲ ਕਰੀਏ Shiromani Akali Dal, Shiromani Akali Dal ਨੇ ਹਾਲੇ ਕੋਈ ਵੀ ਉਮੀਦਵਾਰ ਜਿਹੜਾ ਹੈ ਉਹ ਚੋਣ ਮੈਦਾਨ ਦੇ ਵਿੱਚ ਉਤਾਰਨ ਦੀ ਪੁਸ਼ਟੀ ਨਹੀਂ ਕੀਤੀ। ਸੂਤਰਾਂ ਦੇ ਹਵਾਲੇ ਤੋਂ ਮਿਲੀ ਵੱਡੀ ਜਾਣਕਾਰੀ ਦੇ ਅਨੁਸਾਰ ਪਿਛਲੇ ਦਿਨਾਂ ਦੇ ਵਿੱਚ ਕੋਰ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਨੇ ਜਿਹੜੀ ਕੋਰ ਕਮੇਟੀ ਨੂੰ ਭੰਗ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ, ਜੋ ਮੌਜੂਦਾ ਪ੍ਰਧਾਨ ਨੇ Shiromani Akali Dal ਦੇ, ਉਸ ਤੋਂ ਬਾਅਦ ਨਵੀਂ ਕੋਰ ਕਮੇਟੀ ਬਣਾਈ ਗਈ, ਜਿਸ ਵਿੱਚ ਤੇਈ ਜਿਹੜੇ ਨਾਮਜ਼ਦ ਜਿਹੜੇ ਨਾਮ ਕੀਤੇ ਗਏ ਕੋਰ ਕਮੇਟੀ ਦੇ ਵਿੱਚ। Shiromani Akali Dal ਦੀ ਨਵੀਂ ਬਣੀ ਕੋਰ ਕਮੇਟੀ ਦੇ ਵਿੱਚੋਂ ਹੁਣ ਚੱਬੇਵਾਲ ਤੋਂ ਗੱਲ ਕਰੀਏ, ਚੱਬੇਵਾਲ ਤੋਂ ਸਾਬਕਾ ਵਿਧਾਇਕ, ਸਾਬਕਾ ਮੰਤਰੀ ਅਤੇ ਸੀਨੀਅਰ ਆਗੂ Shiromani Akali Dal ਦੇ ਸੋਹਣ ਸਿੰਘ ਠੰਡਲ ਨੂੰ ਕੋਰ ਕਮੇਟੀ ਦਾ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੁਣ ਹਲਕਾ ਚੱਬੇਵਾਲ ਦੇ ਵਿੱਚ ਚਰਚਾਵਾਂ ਸੱਥਾਂ ਅਤੇ ਖੁੰਡਾਂ ਵਿੱਚ ਛਿੜ ਚੁੱਕੀਆਂ ਨੇ ਕਿ ਆਉਣ ਵਾਲੇ ਦਿਨਾਂ ਦੀ ਜਿਮਨੀ ਚੋਣ ਹਲਕਾ ਚੱਬੇਵਾਲ ਤੋਂ ਕੌਣ ਲੜੇਗਾ। ਦੱਸ ਦਈਏ ਕਿ ਸੋਹਣ ਸਿੰਘ ਠੰਡਲ ਨੂੰ ਲਗਭਗ ਨੱਬੇ ਪਰਸੈਂਟ ਜਿਹੜੀ ਹੈ ਹਰੀ ਝੰਡੀ ਮਿਲ ਚੁੱਕੀ ਹੈ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ। ਜਿਹੜੇ ਸੋਹਣ ਸਿੰਘ ਠੰਡਲ ਨੇ ਉਹ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ, ਕਾਫੀ ਲੰਮੇ ਸਮੇਂ ਤੋਂ Shiromani Akali Dal ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਅਤੇ ਸੂਤਰਾਂ ਦਾ ਇਹ ਮੰਨਣਾ ਹੈ ਕਿ ਜਿਹੜੇ ਸੋਹਣ ਸਿੰਘ ਠੰਡਲ ਨੇ ਉਹਨਾਂ ਦਾ ਜਿਹੜਾ ਜਿਹੜਾ ਉਹਦਾ ਰੁਤਬਾ ਹੈ, ਉਹਨਾਂ ਦਾ ਜਿਹੜੀ ਉਹਨਾਂ ਦੀ ਛਵੀ ਹੈ, ਕਿਰਦਾਰ ਹੈ ਉਹਨਾਂ ਦਾ, ਉਹਨੇ ਉਸ ਉਹਦੇ ਸੋਹਣ ਸਿੰਘ ਠੰਡਲ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਇਸ ਲਈ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਸੋਹਣ ਸੋਹਣ ਸਿੰਘ ਠੰਡਲ ਨੂੰ ਜਿਮਨੀ ਚੋਣ ਲਈ ਐਜ਼ ਏ ਉਮੀਦਵਾਰ ਖੜਾ ਕਰੇਗੀ ਤਾਂ ਸੋਹਣ ਸਿੰਘ ਠੰਡਲ ਨੂੰ Shiromani Akali Dal ਦੇ ਜਿਹੜੇ ਦੂਜੇ ਵਰਕਰ ਨੇ ਜਾਂ ਜਿਹੜੇ ਚੱਬੇਵਾਲ ਦੇ ਵਿੱਚ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਜਾਂ ਦੇ ਰਹੇ ਨੇ Shiromani Akali Dal ਦੇ ਵਿੱਚ, ਉਹਨਾਂ ਵੱਲੋਂ ਇਤਰਾਜ਼ ਵੀ ਨਹੀਂ ਕੀਤਾ ਜਾਵੇਗਾ, ਕਿਉਂਕਿ ਸੋਹਣ ਸਿੰਘ ਠੰਡਲ ਦਾ ਕਾਫੀ ਉੱਚਾ ਰੁਤਬਾ ਹੈ ਚੱਬੇਵਾਲ ਦੇ ਵਿੱਚ। ਇੱਕ ਪਾਸੇ ਤੇ ਉਹ ਸਾਬਕਾ ਵਿਧਾਇਕ, ਸਾਬਕਾ ਮੰਤਰੀ ਅਤੇ ਹੁਣ ਜਿਹੜੇ ਤੇਰਾਂ ਤੇਈ ਮੈਂਬਰੀ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬਲਵਿੰਦਰ ਸਿੰਘ ਭੂੰਦੜ ਵੱਲੋਂ, ਉਸ ਦੇ ਵਿੱਚੋਂ ਕੋਰ ਕਮੇਟੀ ਦਾ ਮੈਂਬਰ ਵੀ ਨਿਯੁਕਤ ਕੀਤਾ ਗਿਆ ਹੈ ਸੋਹਣ ਸਿੰਘ ਠੰਡਲ ਨੂੰ ਅਤੇ ਜਿਹੜੇ ਉਸ ਇਲਾਕੇ ਦੇ ਹਲਕੇ ਦੇ ਲੋਕ ਨੇ ਚੱਬੇਵਾਲ ਦੇ, ਉਹ ਆਸਾਂ ਲਗਾ ਕੇ ਬੈਠੇ ਹੋਏ ਨੇ ਕਿ ਜੇਕਰ ਸੋਹਣ ਸਿੰਘ ਠੰਡਲ ਨੂੰ ਐਜ਼ ਏ ਜਿਮਨੀ ਚੋਣ ਦੀ ਉਮੀਦਵਾਰ ਜਿਹੜਾ ਹੈ ਖੜਵਾਇਆ ਜਾਂਦਾ ਹੈ ਚੱਬੇਵਾਲ ਦੇ ਵਿੱਚ, ਤਾਂ ਇਹ ਇੱਕ ਬੜੀ ਬਹਾਦਰੀ ਦੀ ਅਤੇ ਬੜੀ ਤਗੜੀ ਗੱਲ ਹੋਵੇਗੀ Shiromani Akali Dal ਵਾਸਤੇ, ਕਿਉਂਕਿ ਸੋਹਣ ਸਿੰਘ ਠੰਡਲ ਇੱਕ ਅਜਿਹੇ ਉਮੀਦਵਾਰ ਹੋਣਗੇ ਜਿਹੜੇ ਵਿਰੋਧੀ ਧਿਰਾਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਸਾਰੀਆਂ ਹੀ ਪਾਰਟੀਆਂ ਨੂੰ ਉਹ ਚੈਲੰਜ ਦੇਣਗੇ, ਯਾਨੀ ਕਿ ਉਹਨਾਂ ਨੂੰ ਮੂੰਹ ਦੀ ਖਾਣੀ ਪਵੇਗੀ। ਇਸ ਤਰ੍ਹਾਂ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਸੋਹਣ ਸਿੰਘ ਠੰਡਲ ਦੇ ਨਾਮ ਤੇ ਚੱਬੇਵਾਲ ਤੋਂ ਜਿਮਨੀ ਚੋਣ ਲਈ ਜਿਹੜੇ ਨੇ ਉਮੀਦਵਾਰ ਉਤਾਰਨ ਜਾ ਰਹੀ ਹੈ Shiromani Akali Dal. ਤੇ ਉਧਰੋਂ ਜਿਹੜੇ ਸੋਹਣ ਸਿੰਘ ਠੰਡਲ ਨੇ, ਉਹਨਾਂ ਦੇ ਜਿਹੜੇ ਕਰੀਬੀ ਨੇ ਜਾਂ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਵੀ ਉਹਨਾਂ ਦੇ ਵੀ ਦਿਲਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਚੁੱਕੀ ਹੈ, ਕਿਉਂਕਿ ਉਹਨਾਂ ਨੂੰ ਕੋਰ ਕਮੇਟੀ ਦਾ ਮੈਂਬਰ ਵੀ ਨਿਯੁਕਤ ਕੀਤਾ ਗਿਆ ਹੈ ਅਤੇ ਕੋਰ ਕਮੇਟੀ ਦਾ ਚੱਬੇਵਾਲ ਦੇ ਲੋਕਾਂ ਨੇ ਧੰਨਵਾਦ ਵੀ ਕੀਤਾ ਹੈ ਸੋਹਣ ਸਿੰਘ ਠੰਡਲ ਲਈ। ਇਸ ਲਈ ਤੇ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਵੱਲੋਂ ਹਲਕਾ ਚੱਬੇਵਾਲ ਤੋਂ ਜਿਹੜੇ ਸੋਹਣ ਸਿੰਘ ਠੰਡਲ ਜਿਮਨੀ ਚੋਣ ਲੜਨਗੇ। ਧੰਨਵਾਦ।